ਤੇ ਸੁਣਨ ਦੇ ਵਿੱਚ ਵੀ ਆਉਂਦਾ ਹੈ ਕਿ ਨਿੱਕੀ ਜਿਹੀ ਗੱਲ ਤੋਂ ਉਸ ਪਰਿਵਾਰ ਦੇ ਕਈ ਜੀਅ ਮਾਰ ਦਿੱਤੇ ਗਏ। ਇਸ ਤਰ੍ਹਾਂ ਇੱਥੇ ਝਗੜਾ ਹੋ ਗਿਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਇੱਦਾਂ ਦੀਆਂ ਖਬਰਾਂ ਸੁਣਦੇ ਆਏ ਹਾਂ। ਉਸ ਪੰਛੀਆਂ ਨੇ ਬੇਜਾਨ ਸਰੀਰ ਸਮਝ ਕਰਕੇ, ਸਾਧ ਸੰਗਤ ਜੀਓ, ਉਹ ਸਰੀਰ ਦਾ ਸਾਰਾ ਮਾਸ ਖਾਧਾ ਹੈ, ਚੁਣ ਚੁਣ ਕੇ ਮਾਸ ਖਾਧਾ ਹੈ। ਇਹ ਸਰੀਰ ਬੇਜਾਨ ਹੈ। ਭਾਵ ਕਿ ਭਗਤ ਫਰੀਦ ਜੀ ਦਾ ਉਸ ਪਰਮੇਸ਼ਰ ਦੇ ਪ੍ਰਤੀ ਪ੍ਰੇਮ ਦੇ ਵਿੱਚ ਇੰਨਾ ਸਮਰਪਣ ਸੀ ਕਿ ਸਰੀਰ ਦੇ ਵਿੱਚ ਫੁਰਨਾ ਹੀ ਖਤਮ ਹੋ ਗਿਆ। ਉਹ ਪਠਾਨ ਨੇ ਗੁੱਸੇ ਦੇ ਵਿੱਚ ਦੇਖਿਆ ਕਿ ਇਹ ਮੈਨੂੰ ਕਬਰ ਵੱਲ ਰਸਤਾ ਕਰ ਰਿਹਾ, ਕਬਰ ਵੱਲ ਇਸਨੇ ਹੱਥ ਕੀਤਾ ਹੈ ਕਿ ਤੂੰ ਕਬਰ ਵੱਲ ਜਾ, ਇਹਨੇ ਮੈਨੂੰ ਮੌਤ ਦਾ ਇਸ਼ਾਰਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਜੋ ਵਿਚਾਰ ਸਾਂਝੇ ਕਰਨੇ ਨੇ, ਪੂਰੇ ਸੰਸਾਰ ਦੇ ਵਿੱਚ ਅਜੋਕੇ ਸਮੇਂ ਦੇ ਵਿੱਚ ਐਸੀ ਮਾਰ ਧਾੜ, ਭਾਵ ਲੋਕ ਇੱਕ ਦੂਸਰੇ ਦੇ ਨਾਲ ਬੜੇ ਝਗੜੇ ਝੇੜੇ ਬਖੇਰ ਕੇ ਬੈਠੇ ਨੇ। ਅੱਜ ਅਸੀਂ ਐਸੇ ਮਹਾਨ ਪੀਰ, ਫਕੀਰ, ਪੈਗੰਬਰ, ਦੁਨੀਆ ਦੇ ਵਿੱਚ ਉਹਨਾਂ ਨੂੰ ਬੜੇ ਸਤਿਕਾਰ ਤੇ ਬੜੇ ਨਾਮਾਂ ਦੇ ਨਾਲ ਹਰੇਕ ਪ੍ਰੇਮੀ ਪਿਆਰਾ ਯਾਦ ਕਰਦਾ ਹੈ। ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਸਤਿਗੁਰੂ ਨੇ ਗੁਰਬਾਣੀ ਇਕੱਤਰ ਕਰਦਿਆਂ ਹੋਇਆਂ ਇਹਨਾਂ ਦੇ ਵੀ ਮੁਖ ਤੋਂ ਉਚਾਰੇ ਹੋਏ ਬੜੇ ਪ੍ਰੇਮ ਵਾਲੇ ਸ਼ਲੋਕ, ਸ਼ਲੋਕਾਂ ਰੂਪੀ ਬਾਣੀ ਮਹਾਰਾਜ ਨੇ ਦਰਜ ਕੀਤੀ। ਸਿੱਖ ਪੰਥ ਦੇ ਵਿੱਚ ਉਹਨਾਂ ਦਾ ਨਾਮ ਬੜੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਮ ਲਿਆ ਜਾਂਦਾ। ਅਜੋਕੇ ਸਮੇਂ ਦੇ ਵਿੱਚ ਐਸੇ ਪੀਰ ਫਕੀਰ ਦੀ ਗੱਲ ਵਿਚਾਰ ਕਰਨੀ ਬੜੀ ਅਤਿਅੰਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਜਿੱਥੇ ਮਨੁੱਖਾਂ ਦੇ ਅੰਦਰ ਇੰਨੀ ਸਹਿਣਸ਼ੀਲਤਾ ਖਤਮ ਹੋ ਗਈ ਹੈ ਕਿ ਕੋਈ ਛੋਟੀ ਜਿਹੀ ਨਿੱਕੀ ਜਿਹੀ ਵੀ ਗੱਲ ਕਰ ਦੇਵੇ ਤੇ ਮਨੁੱਖ ਉਸ ਨੂੰ ਮਾਰਨ ਤੱਕ ਜਾਂਦੇ ਨੇ, ਉਸ ਦਾ ਖਾਤਮਾ ਕਰਨ ਦੇ ਲਈ ਤੁਰ ਜਾਂਦੇ ਨੇ। ਐਸੇ ਮਹਾਨ ਵਿਦਵਾਨ, ਹਠੀ ਤਪੀ, ਐਸੀ ਮਹਾਨ ਸ਼ਖਸੀਅਤ ਦਾ ਨਾਮ ਹੈ ਭਗਤ ਫਰੀਦ ਜੀ। ਭਗਤ ਫਰੀਦ ਜੀ ਦਾ ਜੋ ਜੀਵਨ ਸੀ, ਬੜਾ ਸ਼ਾਂਤਮਈ ਤੇ ਉਸ ਖੁਦਾ ਦੇ ਪ੍ਰੇਮ ਨੂੰ ਸਮਰਪਿਤ ਸੀ। ਛੋਟੇ ਹੁੰਦਿਆਂ ਤੋਂ ਹੀ ਉਹਨਾਂ ਦੀ ਮਾਤਾ ਤੋਂ ਭਗਤ ਫਰੀਦ ਜੀ ਨੂੰ ਅਤਿਅੰਤ ਸੋਭਾਵਾਨ ਜੋ ਗੁਣ ਪ੍ਰਾਪਤ ਸਨ ਤੇ ਉਹਨਾਂ ਗੁਣਾਂ ਦੇ ਸਹਿਤ ਉਸ ਖੁਦਾ ਦੀ ਭਗਤੀ ਕਰਦਿਆਂ ਹੋਇਆਂ ਉਸ ਖੁਦਾ ਦੇ ਪ੍ਰੇਮ ਦੇ ਵਿੱਚ ਭਗਤ ਫਰੀਦ ਜੀ ਇੰਨੇ ਕੋਮਲ ਹਿਰਦੇ ਵਾਲੇ ਹੋ ਗਏ ਕਿ ਉਹਨਾਂ ਨੇ ਹਰੇਕ ਜੀਵ ਦੇ ਵਿੱਚ, ਪਸ਼ੂ ਪੰਛੀ ਦੇ ਵਿੱਚ, ਇੱਥੋਂ ਤੱਕ ਕਿ ਪੇੜ ਪੌਦਿਆਂ ਦੀ ਸ਼ਾਖਾਵਾਂ ਦੇ ਵਿੱਚ ਵੀ ਪਰਮੇਸ਼ਰ ਨੂੰ ਪ੍ਰਤੀਤ ਹੁੰਦਾ ਦੇਖਿਆ। ਉਹਨਾਂ ਦੇ ਮਨ ਇਹ ਪੰਕਤੀ ਮੈਨੂੰ ਪੜ੍ਹਨ ਦੀ ਸੰਗਤ ਜੀ ਇਜਾਜ਼ਤ ਦੇਣੀ, ਜੋ ਕਿ ਗੁਰਬਾਣੀ ਦੇ ਵਿੱਚ ਹੈ, ਪਰ ਇਹ ਗੁਰਬਾਣੀ ਦੀ ਪੰਕਤੀ ਭਗਤ ਫਰੀਦ ਜੀ ਦੀ ਉਸ ਅਵਸਥਾ ਨੂੰ ਦਰਸਾਉਂਦੀ ਹੈ। ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਕਿ ਉਹਨਾਂ ਦੇ ਭਗਤ ਫਰੀਦ ਜੀ ਦੇ ਹਿਰਦੇ ਦੇ ਵਿੱਚ ਉਸ ਪਰਮੇਸ਼ਰ ਦੀ ਐਸੀ ਪ੍ਰਤੀਤ ਸੀ ਕਿ ਜਿਸ ਦੇ ਨਾਲ ਭਗਤ ਫਰੀਦ ਜੀ ਹਰੇਕ ਜੀਵ, ਮਨੁੱਖ, ਪਸ਼ੂ ਪੰਛੀ ਦੇ ਅੰਦਰ ਉਸ ਪਰਮੇਸ਼ਰ ਨੂੰ ਦੇਖਦੇ ਤੇ ਆਪਣੇ ਮਨ ਨੂੰ ਇਹ ਸਮਝਾਉਂਦੇ ਕਿ ਕਿਸੇ ਦੇ ਨਾਲ ਵੀ ਝਗੜਾ, ਝੇੜਾ, ਗੁੱਸਾ ਨਹੀਂ ਕਰਨਾ, ਉਸ ਪਰਮੇਸ਼ਰ ਦੇ ਸਦਾ ਹੁਕਮ ਦੇ ਵਿੱਚ ਰਹਿਣਾ। ਤੇ ਸਾਧ ਸੰਗਤ ਜੀ, ਉਹ ਇੱਕ ਬੜੀ ਪਿਆਰੀ ਸਾਖੀ ਆਉਂਦੀ ਹੈ ਕਿ ਉਹ ਅਸੀਂ ਪੰਕਤੀ, ਉਹ ਸ਼ਲੋਕ ਹਰੇਕ ਮਨੁੱਖ ਗੁਰਸਿੱਖ ਪਿਆਰੇ ਦੇ ਕੰਠ ਹੈ। ਉਹ ਸ਼ਲੋਕ ਹੈ, ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿਨਾਂ ਦੇ ਚੁੰਮ। ਸਾਧ ਸੰਗਤ ਜੀ, ਉਹ ਅਸੀਂ ਇਹ ਸ਼ਲੋਕ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਇਸ ਸ਼ਲੋਕ ਦੇ ਪਿੱਛੇ ਜੋ ਸਾਖੀ ਹੈ ਕਿ ਭਗਤ ਫਰੀਦ ਜੀ ਨੇ ਇਹ ਸ਼ਲੋਕ ਕਿਉਂ ਉਚਾਰਿਆ, ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਸ਼ਾਂ ਨੇ ਇਸ ਪੰਕਤੀ ਦੀ, ਇਸ ਸ਼ਲੋਕ ਦੀ ਉਥਾਨਕਾ ਜੋ ਦਰਸਾਈ ਹੈ ਸਾਧ ਸੰਗਤ ਜੀ, ਮੈਨੂੰ ਲੱਗਦਾ ਹੈ ਕਿ ਅਜੋਕੇ ਸਮੇਂ ਦੇ ਵਿੱਚ ਹਰੇਕ ਮਨੁੱਖ ਨੂੰ ਇਸ ਸ਼ਲੋਕ ਨੂੰ ਕੰਠ ਕਰ ਲੈਣਾ ਚਾਹੀਦਾ, ਆਪਣੇ ਹਿਰਦੇ ਦੇ ਵਿੱਚ ਵਸਾ ਲੈਣਾ ਚਾਹੀਦਾ, ਆਪਣੇ ਘਰ ਦੀਆਂ ਕੰਧਾਂ ਦੀਵਾਰਾਂ ਤੇ ਲਿਖ ਲੈਣਾ ਚਾਹੀਦਾ। ਇਸ ਸ਼ਲੋਕ ਨੂੰ ਵੱਧ ਤੋਂ ਵੱਧ ਪ੍ਰਚਾਰਿਆ ਜਾਣਾ ਚਾਹੀਦਾ, ਕਿਉਂਕਿ ਦਾਸ ਵੀ ਦੇਖਦਾ ਹੈ ਤੇ ਸੁਣਨ ਦੇ ਵਿੱਚ ਵੀ ਆਉਂਦਾ ਹੈ ਕਿ ਨਿੱਕੀ ਜਿਹੀ ਗੱਲ ਤੋਂ ਉਸ ਪਰਿਵਾਰ ਦੇ ਕਈ ਜੀਅ ਮਾਰ ਦਿੱਤੇ ਗਏ। ਇਸ ਤਰ੍ਹਾਂ ਇੱਥੇ ਝਗੜਾ ਹੋ ਗਿਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਇੱਦਾਂ ਦੀਆਂ ਖਬਰਾਂ ਸੁਣਦੇ ਆਏ ਹਾਂ। ਪਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਜੇ ਅਸੀਂ ਓਟ ਆਸਰਾ ਲਈਏ ਸਾਧ ਸੰਗਤ ਜੀ, ਤੇ ਸਾਡੇ ਜੀਵਨ ਦੇ ਵਿੱਚ ਬੜੀ ਤਬਦੀਲੀ ਆ ਸਕਦੀ ਹੈ। ਅਸੀਂ ਜਿਸ ਸ਼ਲੋਕ ਦੀ ਵਿਚਾਰ ਕਰ ਰਹੇ ਸਾਂ ਕਿ ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨਾ ਨਾ ਮਾਰੇ ਘੁੰਮ। ਇਹ ਫਰੀਦ ਜਦ ਸਾਧ ਸੰਗਤ ਜੀ ਭਗਤ ਫਰੀਦ ਜੀ ਇੱਕ ਵਾਰ ਜੰਗਲ ਦੇ ਵਿੱਚ ਜਾ ਰਹੇ ਸਨ। ਇਹ ਜੰਗਲ ਦੇ ਵਿੱਚ ਜਾਂਦਿਆਂ ਜਾਂਦਿਆਂ ਇੱਕ ਪਠਾਣ ਘੋੜੇ ਤੇ ਚੜ੍ਹਿਆ ਹੋਇਆ ਰਾਹਗੀਰ, ਉਹ ਭਗਤ ਫਰੀਦ ਜੀ ਨੂੰ ਪੁੱਛਦਾ ਹੈ ਕਿ ਇਹ ਰਸਤਾ ਕਿੱਧਰ ਜਾਂਦਾ ਹੈ? ਇਹ ਭਗਤ ਫਰੀਦ ਜੀ ਉਸ ਖੁਦਾ ਅੱਲਾਹ ਤਾਲਾ ਦੇ ਪਿਆਰ ਦੇ ਵਿੱਚ, ਉਸ ਪਰਮੇਸ਼ਰ ਦੇ ਪਿਆਰ ਦੇ ਵਿੱਚ ਮਗਨ ਸਨ। ਆਪਣੀ ਸਾਰੀ ਉਮਰਾਂ ਸਾਧ ਸੰਗਤ ਜੀ ਉਹ ਭਗਤ ਫਰੀਦ ਜੀ ਨੇ ਉਸ ਖੁਦਾ ਦੇ ਪ੍ਰੇਮ ਦੇ ਵਿੱਚ ਬਤੀਤ ਕਰ ਦਿੱਤੀ ਸੀ। ਇਹ ਦੇਖੋ ਸਾਧ ਸੰਗਤ ਜੀ, ਭਗਤ ਫਰੀਦ ਜੀ ਦੇ ਅੰਦਰ ਕਿੰਨੀ ਨਿਮਰਤਾ ਤੇ ਕਿੰਨਾ ਪ੍ਰੇਮ ਹੋਵੇਗਾ ਕਿ ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੋ ਮੋਹਿ ਪਿਰ ਦੇਖਣ ਕੀ ਆਸ। ਇਹ ਜਿਹੜੇ ਕਾਂ ਨੇ ਉਹ ਭਗਤ ਜੀ ਦੇ ਸਰੀਰ ਨੂੰ ਬੇਜਾਨ ਸਮਝ ਕੇ ਇੰਨਾ ਸਰੀਰ ਸ਼ਾਂਤ ਹੋ ਗਿਆ ਕਿ ਕਾਵਾਂ ਨੂੰ ਵੀ ਭਗਤ ਫਰੀਦ ਜੀ ਦੇ ਸਰੀਰ ਦੀ, ਪੰਛੀਆਂ ਨੂੰ ਵੀ ਭਗਤ ਫਰੀਦ ਜੀ ਦੇ ਸਰੀਰ ਦੀ ਹਲਚਲ, ਭਾਵ ਕਿ ਕਿਸੇ ਵੀ ਤਰ੍ਹਾਂ ਦੀ ਹਲਚਲ ਸਰੀਰ ਦੇ ਵਿੱਚ ਨਹੀਂ ਦਿਸ ਰਹੀ। ਆਪ ਜੀ ਨੇ ਦੇਖਿਆ ਹੋਵੇਗਾ ਕਿ ਕੋਈ ਪੰਛੀ ਹੋਵੇ, ਕੋਈ ਚਿੜੀ ਕਾਂ ਹੋਵੇ ਤੇ ਆਦਿਕ, ਜੇ ਕੋਈ ਮਨੁੱਖ ਬੈਠਾ ਹੋਵੇ ਨਾ ਤੇ ਮਾੜਾ ਜਿਹਾ ਉੱਚੀ ਸਾਹ ਵੀ ਲੈ ਲਈਏ ਤਾਂ ਉਹ ਪੰਛੀ ਉੱਡ ਜਾਂਦਾ। ਪਰ ਭਗਤ ਫਰੀਦ ਜੀ ਨੇ ਉਸ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਆਪਣੇ ਸਰੀਰ ਨੂੰ ਇੰਨਾ ਸ਼ਾਂਤ ਕਰ ਲਿਆ ਹੈ ਕਿ ਪੰਛੀ ਉਹ ਸਰੀਰ ਨੂੰ ਮੁਰਦਾ ਸਮਝ ਕੇ ਖਾ ਰਹੇ ਨੇ। ਤੇ ਭਗਤ ਜੀ ਨੇ ਪ੍ਰੇਮ ਦੇ ਵਿੱਚ ਕਿ ਇਹ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੋ ਰਿਹਾ ਜਾਣ ਕਰਕੇ ਉਹਨਾਂ ਨੂੰ ਰੋਕਿਆ ਨਹੀਂ ਕਿ ਨਾ ਖਾਓ। ਬਸ ਇੱਕ ਗੱਲ ਕਹੀ ਕਿ ਕਾਗਾ ਕਰੰਗ ਢੰਡੋਲਿਆ, ਉਸ ਕਾਵਾਂ ਨੇ ਸਾਰਾ ਸਰੀਰ ਦਾ ਕਰੰਗ ਢੰਡੋਲ ਕੇ ਖੋਜ ਕੇ ਸਗਲਾ ਖਾਇਆ ਮਾਸ, ਸਾਰਾ ਮਾਸ ਖਾ ਲਿਆ। ਤੇ ਇੱਕ ਗੱਲ ਆਖੀ ਹੈ ਕਿ ਇਹ ਦੋਇ ਨੈਣਾ ਮਤ ਛੋਹ, ਮਹਿ ਫਿਰ ਦੇਖਣ ਕੀ ਆਸ, ਕਿ ਮੇਰੀਆਂ ਅੱਖਾਂ ਨੂੰ ਨਾ ਖਾਇਓ, ਕਿ ਸ਼ਾਇਦ ਕਿਤੇ ਉਹ ਵਾਹਿਗੁਰੂ, ਉਹ ਪਰਮੇਸ਼ਰ ਮੈਨੂੰ ਦਰਸ ਦੇ ਦੇਵੇ। ਮੈਨੂੰ ਸਿਰਫ ਮੇਰੇ ਹਿਰਦੇ ਦੇ ਵਿੱਚ ਉਸ ਵਾਹਿਗੁਰੂ ਨੂੰ, ਉਸ ਪਰਮੇਸ਼ਰ ਨੂੰ ਦੇਖਣ ਦੀ ਆਸ ਹੈ, ਉਸ ਖੁਦਾ ਨੂੰ ਦੇਖਣ ਦੀ ਆਸ ਹੈ, ਇਸ ਕਰਕੇ ਮੇਰੇ ਅੱਖਾਂ ਨੂੰ, ਮੇਰੇ ਨੈਣਾਂ ਨੂੰ ਨਾ ਖਾਇਓ। ਉਸ ਪੰਛੀਆਂ ਨੇ ਬੇਜਾਨ ਸਰੀਰ ਸਮਝ ਕਰਕੇ ਸਾਧ ਸੰਗਤ ਜੀਓ ਉਹ ਸਰੀਰ ਦਾ ਸਾਰਾ ਮਾਸ ਖਾਧਾ ਹੈ, ਚੁਣ ਚੁਣ ਕੇ ਮਾਸ ਖਾਧਾ ਹੈ। ਇਹ ਸਰੀਰ ਬੇਜਾਨ ਹੈ। ਭਾਵ ਕਿ ਭਗਤ ਫਰੀਦ ਜੀ ਦਾ ਉਸ ਪਰਮੇਸ਼ਰ ਦੇ ਪ੍ਰਤੀ ਪ੍ਰੇਮ ਦੇ ਵਿੱਚ ਇੰਨਾ ਸਮਰਪਣ ਸੀ ਕਿ ਸਰੀਰ ਦੇ ਵਿੱਚ ਫੁਰਨਾ ਹੀ ਖਤਮ ਹੋ ਗਿਆ। ਇੰਨੇ ਪ੍ਰੇਮ ਵਾਲੇ ਸਨ। ਇਹ ਸਾਧ ਸੰਗਤ ਜੀ ਜਦ ਉਹ ਪਠਾਨ ਨੇ ਘੋੜੇ ਤੇ ਚੜ੍ਹੇ ਹੋਏ ਨੇ ਰਸਤਾ ਪੁੱਛਿਆ ਨਾ ਕਿ ਇਹ ਰਸਤਾ ਕਿੱਧਰ ਜਾਂਦਾ ਹੈ, ਉਹਨੇ ਜਦ ਦੇਖਿਆ ਜਿੱਧਰ ਨੂੰ ਭਗਤ ਫਰੀਦ ਜੀ ਨੇ ਹੱਥ ਕੀਤਾ ਸੀ ਸਾਧ ਸੰਗਤ ਜੀ, ਉਹ ਰਸਤਾ ਨਾ ਕਬਰਾਂ ਵੱਲ ਜਾਂਦਾ ਸੀ। ਉਹ ਪਠਾਨ ਨੇ ਗੁੱਸੇ ਦੇ ਵਿੱਚ ਦੇਖਿਆ ਕਿ ਇਹ ਮੈਨੂੰ ਕਬਰ ਵੱਲ ਰਸਤਾ ਕਰ ਰਿਹਾ ਹੈ, ਕਬਰ ਵੱਲ ਇਸਨੇ ਹੱਥ ਕੀਤਾ ਹੈ ਕਿ ਤੂੰ ਕਬਰ ਵੱਲ ਜਾ, ਇਹਨੇ ਮੈਨੂੰ ਮੌਤ ਦਾ ਇਸ਼ਾਰਾ ਦਿੱਤਾ ਹੈ। ਇਹ ਲੰਘਦੇ ਹੋਏ ਨੇ ਨਾ ਸਾਧ ਸੰਗਤ ਜੀ, ਘੋੜੇ ਤੇ ਚੜ੍ਹੇ ਹੋਏ ਨੇ, ਭਗਤ ਫਰੀਦ ਜੀ ਦੇ ਲੱਕ ਦੇ ਵਿੱਚ ਮੁੱਕੀ ਮਾਰੀ ਹੈ ਖਿੱਚ ਕੇ। ਪਰ ਭਗਤ ਫਰੀਦ ਜੀ ਕਿੰਨੇ ਪ੍ਰੇਮ ਵਾਲੇ, ਉਸ ਖੁਦਾ ਦੇ ਪ੍ਰੇਮ ਦੇ ਵਿੱਚ ਇੱਕ ਰਸ ਆਪਣੀ ਸੁਰਤ ਨੂੰ ਟਿਕਾ ਕੇ ਰੱਖਿਆ ਹੋਇਆ। ਇਹ ਕੀ ਨਿਕਲਿਆ ਹੈ? ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ। ਆਪਣੇ ਮਨ ਨੂੰ ਸਮਝਾਇਆ ਕਿ ਇਹ ਫਰੀਦ, ਜਿਨ੍ਹਾਂ ਨੇ ਤੈਨੂੰ ਮੁੱਕੀਆਂ ਮਾਰੀਆਂ ਤਿਨਾ ਨਾ ਮਾਰੇ ਘੁੰਮ, ਤੂੰ ਘੁੰਮ ਕੇ ਕਿਤੇ ਉਹਨੂੰ ਨਾ ਮਾਰ ਦੇਈਂ। ਆਪਨੜੇ ਘਰ ਜਾਈਐ ਪੈਰ ਤਿਨਾਂ ਦੇ ਚੁੰਮ ਕੇ। ਹੇ ਫਰੀਦ, ਉਹ ਪਰਮੇਸ਼ਰ ਦਾ ਹੁਕਮ ਹੈ ਕਿ ਜੇ ਤੂੰ ਆਪਣੇ ਘਰ ਦੇ ਵਿੱਚ ਉਸ ਪਰਮੇਸ਼ਰ ਦੇ ਦਰ ਸੱਚਖੰਡ ਦੇ ਵਿੱਚ ਉਸ ਖੁਦਾ ਦੇ ਘਰ ਦੇ ਵਿੱਚ ਜੇ ਪ੍ਰਵਾਨ ਹੋਣਾ ਹੈ, ਉਸ ਖੁਦਾ ਦੇ ਘਰ ਦੇ ਵਿੱਚ ਜੇ ਤੂੰ ਵਾਸਾ ਕਰਨਾ ਹੈ, ਇਹ ਕੀ ਕਰਨਾ ਹੈ? ਪੈਰ ਤਿਨਾਂ ਦੇ ਚੁੰਮ। ਤੇ ਭਗਤ ਫਰੀਦ ਜੀ ਇੱਦਾਂ ਆਖ ਕੇ ਉਸ ਪਠਾਨ ਦੇ ਨਾ ਘੋੜੇ ਤੇ ਚੜ੍ਹੇ ਹੋਏ ਦੇ ਪੈਰ ਚੁੰਮਣ ਲੱਗ ਗਏ। ਹੰਝੂਆਂ ਦੇ ਨਾਲ ਉਸ ਪਠਾਨ ਦੇ ਪੈਰਾਂ ਦੀ ਸਾਰੀ ਮਿੱਟੀ ਧੋ ਦਿੱਤੀ, ਉਹਦੇ ਚਰਨਾਂ ਨੂੰ ਸਾਫ਼ ਕਰ ਦਿੱਤਾ। ਇਹ ਜਦ ਸਾਧ ਸੰਗਤ ਜੀ ਉਸ ਪਠਾਨ ਨੇ ਭਗਤ ਫਰੀਦ ਜੀ ਦੀ ਇਹ ਦਸ਼ਾ ਦੇਖੀ ਹੈ ਕਿ ਇਹ ਤੇ ਕੋਈ ਪੀਰ ਪੈਗੰਬਰ ਹੈ, ਉਸ ਖੁਦਾ ਦਾ ਪਿਆਰਾ ਹੈ, ਉਸ ਖੁਦਾ ਦੇ ਪ੍ਰੇਮ ਦਾ ਚਾਹਵਾਨ ਹੈ, ਉਸ ਖੁਦਾ ਦੇ ਨਾਲ ਜੁੜੀ ਹੋਈ ਰੂਹ ਹੈ, ਤੇ ਉਹ ਢਹਿ ਪਿਆ। ਉਹਨੇ ਬੜਾ ਭਗਤ ਫਰੀਦ ਜੀ ਦਾ ਸਤਿਕਾਰ ਕੀਤਾ। ਇਹ ਸਾਧ ਸੰਗਤ ਜੀਓ, ਇਸੇ ਪੰਕਤੀ ਦੀ ਦੂਜੀ ਵਿਚਾਰ ਇੱਦਾਂ ਹੈ ਕਿ ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਕਿ ਜਿਸ ਤਰ੍ਹਾਂ ਭਗਤ ਫਰੀਦ ਜੀ ਨੇ ਉਸ ਪਠਾਨ ਨੂੰ ਇਸ਼ਾਰਾ ਕੀਤਾ ਤੇ ਅੱਗੇ ਕਬਰਾਂ ਸਨ, ਤੇ ਕਬਰਾਂ ਤਾਂ ਮੁੱਕੀਆਂ ਹੋਈਆਂ, ਭਾਵ ਅੱਗੇ ਦੀ ਗੱਲ ਹੈ, ਜੋ ਸੰਸਾਰ ਦੇ ਵਿੱਚ ਨਹੀਂ ਰਹਿੰਦੇ, ਸੰਸਾਰ ਤੋਂ ਅੱਗੇ ਦੀ ਗੱਲ ਹੈ। ਤੇ ਦੂਸਰੀ ਵਿਚਾਰ ਇੱਦਾਂ ਹੈ ਕਿ ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਜੋ ਤੈਨੂੰ ਇਸ ਸੰਸਾਰ ਤੋਂ ਮੁੱਕੀਆਂ ਹੋਈਆਂ ਗੱਲਾਂ, ਭਾਵ ਸੰਸਾਰ ਤੋਂ ਅੱਗੇ ਦੀਆਂ ਗੱਲਾਂ ਦੱਸਦੇ ਨੇ, ਤਿਨਾਂ ਨਾ ਮਾਰੇ ਘੁੰਮ। ਤਿਨਾਂ ਨਾ ਮਾਰੇ ਘੁੰਮ ਦਾ ਭਾਵ ਕਿ ਉਹਨਾਂ ਦੇ ਅੱਗੇ ਨਹੀਂ ਬੋਲਣਾ ਚਾਹੀਦਾ। ਇਹ ਨਹੀਂ ਕਹਿਣਾ ਚਾਹੀਦਾ ਕਿ ਇੱਦਾਂ ਨਹੀਂ, ਉੱਦਾਂ ਨਹੀਂ। ਕਈ ਵਾਰੀ ਅਸੀਂ ਜਾਂਦੇ ਹਾਂ ਨਾ ਮਹਾਂਪੁਰਸ਼ਾਂ ਕੋਲ, ਕੋਈ ਨਾਮ ਜਪਣ ਵਾਲੇ ਗੁਰਮੁਖ ਪਿਆਰੇ ਹੁੰਦੇ ਨੇ ਤੇ ਉਹ ਆਪਣਾ ਅਨੁਭਵ ਦੱਸਦੇ ਹੁੰਦੇ ਨੇ ਕਿ ਕਈ ਐਸੇ ਮਨੁੱਖ ਹੁੰਦੇ ਨੇ ਕਿ ਅੱਗੋਂ ਨਹੀਂ ਜੀ ਇਹ ਇੱਦਾਂ, ਇਹ ਇੱਦਾਂ ਸੀ, ਨਹੀਂ ਜੀ ਇਸ ਤਰ੍ਹਾਂ ਸੀ, ਅਸੀਂ ਅੱਗੋਂ ਜਵਾਬ ਸਵਾਬ ਕਰਨ ਲੱਗ ਜਾਂਦੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਜੋ ਤੈਨੂੰ ਇਸ ਸੰਸਾਰ ਤੋਂ ਮੁੱਕੀਆਂ ਹੋਈਆਂ, ਭਾਵ ਜਿਹੜੀਆਂ ਗੱਲਾਂ ਸੰਸਾਰ ਦੇ ਵਿੱਚ ਨਹੀਂ ਨੇ, ਜੋ ਅਧਿਆਤਮਿਕ ਦਾ ਗਿਆਨ ਸੰਸਾਰ ਤੋਂ ਅੱਜ ਖਤਮ ਹੋ ਗਿਆ, ਜੋ ਤੈਂ ਮਾਰਨ ਮੁੱਕੀਆਂ, ਜੋ ਤੈਨੂੰ ਉਹ ਗੱਲਾਂ ਦੱਸਣ ਆਖ ਆਖ ਕੇ, ਤਿਨਾਂ ਨਾ ਮਾਰੇ ਘੁੰਮ, ਉਹਨਾਂ ਦੀ ਵਿਚਾਰ ਦੇ ਵਿੱਚ ਜਵਾਬ ਸਵਾਲ ਨਹੀਂ ਕਰਨਾ ਚਾਹੀਦਾ। ਆਪਣੜੇ ਘਰ ਜਾਈਐ, ਜੇ ਤੂੰ ਆਪਣੇ ਉਸ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋਣਾ ਚਾਹੁੰਦਾ, ਤੇ ਐਸੇ ਗੁਰਮੁਖ ਜਨਾਂ ਦੇ ਪੈਰ ਤਿਨਾਂ ਦੇ ਚੁੰਮ, ਐਸੇ ਗੁਰਮੁਖ ਜਨਾਂ ਦੇ ਚਰਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਉਸ ਪਰਮੇਸ਼ਰ ਦੇ ਪ੍ਰੇਮ ਨੂੰ ਆਪਣੇ ਹਿਰਦੇ ਵਿੱਚ ਧਾਰ ਕੇ ਵਹਿੰਦੇ ਹੋਏ ਹੰਝੂਆਂ ਦੇ ਨਾਲ ਉਸ ਗੁਰਮੁਖ ਪਿਆਰੇ ਦੇ ਚਰਨਾਂ ਨੂੰ ਧੋ ਦੇਣਾ ਚਾਹੀਦਾ। ਇਸ ਵਿਚਾਰ, ਇਸ ਸਾਖੀ ਦਾ ਤਾਤਪਰਯ ਇਹੀ ਹੈ ਕਿ ਅਜੋਕੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸੰਸਾਰ ਦੇ ਵਿੱਚ ਝਗੜੇ ਝੇੜੇ ਚੱਲ ਰਹੇ ਨੇ, ਹਰੇਕ ਇਨਸਾਨ ਇੱਕ ਦੂਸਰੇ ਤੋਂ ਦੁਖੀ ਹੈ, ਹਰੇਕ ਇਨਸਾਨ ਦੇ ਅੰਦਰ ਕਿਸੇ ਨਾ ਕਿਸੇ ਇੱਛਾ ਲਾਲਸਾ ਕਰਕੇ ਕਿਸੇ ਨਾ ਕਿਸੇ ਇਨਸਾਨ ਦਾ ਨੁਕਸਾਨ ਕਰਨ ਦੀ ਮਨ ਦੇ ਵਿੱਚ ਇੱਛਾ ਹੈ, ਤੇ ਉਹ ਐਸੇ ਭਗਤ ਪਿਆਰੇ ਭਗਤ ਫਰੀਦ ਦੀ ਗੁਰਬਾਣੀ ਦਾ ਗਿਆਨ ਲੈ ਕਰਕੇ ਆਪਣੇ ਇਸ ਜੀਵਨ ਨੂੰ ਸਫਲਾ ਕਰ ਸਕਦੇ ਨੇ।
ਕਿਉਂਕਿ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਹੇ ਗੁਰਮੁਖ ਜਨੋ, ਸਾਰੇ ਘਰਾਂ ਦੇ ਹਿਰਦਿਆਂ ਦੇ ਵਿੱਚ, ਹਿਰਦੇ ਰੂਪੀ ਘਰ ਦੇ ਵਿੱਚ ਰਾਮ ਬੋਲੇ, ਉਹ ਵਾਹਿਗੁਰੂ ਬੋਲ ਰਿਹਾ। ਰਾਮਾ ਬੋਲੇ, ਉਹ ਵਾਹਿਗੁਰੂ ਹੀ ਰਾਮ ਰਾਮ ਕਰਕੇ ਹਿਰਦੇ ਦੇ ਵਿੱਚ ਨਾਮ ਦਾ ਵਾਸਾ ਕੀਤਾ ਹੈ। ਮਹਾਰਾਜ ਆਖਦੇ ਨੇ, ਏਕਲ ਮਾਟੀ ਕੁੰਜਰ ਚੀਟੀ ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਇੱਕੋ ਮਿੱਟੀ ਹੈ, ਕੁੰਜਰ ਚੀਟੀ, ਕੁੰਜਰ ਕਹਿੰਦੇ ਨੇ ਹਾਥੀ ਨੂੰ ਤੇ ਚੀਟੀ ਕੀੜੀ ਨੂੰ। ਇੱਕੋ ਮਿੱਟੀ ਦੀ ਬਣੀ ਹੋਈ ਕੀੜੀ ਤੇ ਉਸੇ ਮਿੱਟੀ ਦਾ ਬਣਿਆ ਹੋਇਆ ਐਡਾ ਵੱਡਾ ਵਿਸ਼ਾਲ ਹਾਥੀ। ਕੀੜੀ ਕਈ ਵਾਰੀ ਸਾਨੂੰ ਗੌਰ ਦੇ ਨਾਲ ਦੇਖਣੀ ਪੈਂਦੀ ਹੈ ਤੇ ਹਾਥੀ ਕਈ ਵਾਰੀ ਦੇਖਣਾ ਵੀ ਨਾ ਚਾਹੀਏ ਤੇ ਐਡਾ ਵੱਡਾ ਹੋਣ ਦੇ ਕਰਕੇ ਨਜ਼ਰੀ ਪੈ ਜਾਂਦਾ, ਪਰ ਮਿੱਟੀ ਇੱਕੋ ਹੀ ਹੈ। ਭਾਜਨ ਹੈ ਬਹੁ ਨਾਨਾ ਰੇ। ਬਹੁਤ ਹਾਥੀ ਵੀ ਸੰਸਾਰ ਤੇ ਨੇ ਤੇ ਬਹੁਤ ਕੀੜੀਆਂ ਵੀ ਸੰਸਾਰ ਤੇ ਨੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਅਸਥਾਵਰਾਂ ਦੇ ਵਿੱਚ, ਘੋੜਿਆਂ ਦੇ ਵਿੱਚ, ਕੀਟ ਪਤੰਗਮ ਕੀੜਿਆਂ ਦੇ ਵਿੱਚ, ਪਤੰਗਿਆਂ ਦੇ ਵਿੱਚ ਘਟ ਘਟ ਉਸ ਵਾਹਿਗੁਰੂ ਦੇ ਨਾਮ ਦਾ, ਉਸ ਵਾਹਿਗੁਰੂ ਦਾ ਵਾਸਾ ਹੈ। ਤੇ ਅੱਜ ਦੀ ਵਿਚਾਰ ਦਾ ਜੋ ਤਾਤਪਰਯ ਸੀ ਇਹੀ ਹੈ ਕਿ ਅਸੀਂ ਇੱਕ ਦੂਸਰੇ ਦੇ ਪ੍ਰਤੀ ਈਰਖਾ ਤਿਆਗੀਏ। ਤੇ ਈਰਖਾ ਤਿਆਗਣ ਦਾ ਸਭ ਤੋਂ ਵੱਡਾ ਜਿਹੜਾ ਤਰੀਕਾ ਇਹੀ ਹੈ ਕਿ ਅਸੀਂ ਹਰੇਕ ਇਨਸਾਨ, ਪਸ਼ੂ ਪੰਛੀ ਦੇ ਵਿੱਚ, ਹਰੇਕ ਥਾਂ ਦੇ ਵਿੱਚ ਉਸ ਵਾਹਿਗੁਰੂ ਨੂੰ, ਉਸ ਪਰਮੇਸ਼ਰ ਨੂੰ ਦੇਖਣਾ ਕਰੀਏ, ਜਿਸ ਦੇ ਨਾਲ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਹੋਵੇਗਾ। ਗਿਆਨ ਦਾ ਪ੍ਰਕਾਸ਼ ਹੁੰਦਿਆਂ ਹੋਇਆਂ ਹੀ ਇੱਕ ਦੂਸਰੇ ਦੇ ਪ੍ਰਤੀ ਜੋ ਝਗੜੇ ਝੇੜੇ ਪਏ ਹੋਏ ਨੇ, ਉਹ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਇਹ ਪੰਕਤੀ ਅਸੀਂ ਫਿਰ ਇੱਕ ਵਾਰ ਸਰਵਣ ਕਰੀਏ। ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ, ਪੈਰ ਤਿਨਾਂ ਦੇ ਚੁੰਮ। ਜੇ ਹਿਰਦੇ ਉਸ ਵਾਹਿਗੁਰੂ ਦੇ ਘਰ ਦੇ ਵਿੱਚ ਅਸੀਂ ਵਾਸਾ ਪਾਉਣਾ ਹੈ, ਉਸ ਵਾਹਿਗੁਰੂ ਦੇ ਦਰ ਤੇ ਜੇ ਅਸੀਂ ਪ੍ਰਵਾਨ ਹੋਣਾ ਹੈ, ਤੇ ਜਿਹੜੇ ਸਾਡੇ ਨਾਲ ਗਲਤ ਕਰਦੇ ਨੇ ਉਹਨਾਂ ਦੇ ਵੀ ਚਰਨਾਂ ਦੀ ਸੇਵਾ ਕਰਨੀ ਚਾਹੀਦੀ। ਭਾਵ ਕਿ ਮਨੁੱਖ ਨੂੰ ਨਿਮਰਤਾ ਧਾਰ ਕੇ ਰੱਖਣੀ ਚਾਹੀਦੀ ਹੈ। ਸਾਧ ਸੰਗਤ ਜੀਓ, ਇਸੇ ਤਰ੍ਹਾਂ ਆਪ ਜੀ ਨੇ ਗੁਰਬਾਣੀ ਦੇ ਗਿਆਨ ਨੂੰ ਧਾਰਨ ਕਰਨਾ, ਨਿਤਾ ਪ੍ਰਤੀ ਗੁਰਬਾਣੀ ਦਾ ਜਾਪ, ਨਿਤਨੇਮ ਦਾ ਜਾਪ ਤੇ ਗੁਰਬਾਣੀ ਦੇ ਜੋ ਕਥਾ ਵਿਚਾਰ, ਜੋ ਸਾਖੀਆਂ ਨੇ, ਉਹਨਾਂ ਨੂੰ ਆਪ ਵੀ ਪੜ੍ਹਨਾ, ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣਾ ਅਜੋਕੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।